ਉੱਤਰ ਪ੍ਰਦੇਸ਼ ਦੇ Kanpur ਜ਼ਿਲ੍ਹੇ ਦੇ ਗੁਜੈਨੀ ਇਲਾਕੇ ਦੇ ਵਿੱਚ ਸਿੱਖ ਆਟੋ ਚਾਲਕ ਨੂੰ ਦੋ ਨਸ਼ੇਬਾਜ਼ ਆਟੋ ਚਾਲਕਾਂ ਦੇ ਵੱਲੋਂ ਕੁੱਟਿਆ ਜਾਂਦਾ ਹੈ ਅਤੇ ਦੋਸ਼ ਇਹ ਵੀ ਲਗਾਇਆ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਜਦੋਂ ਖਿੱਚ ਧੂਹ ਕੀਤੀ ਜਾਂਦੀ ਹੈ ਤਾਂ ਇਸ ਦਰਮਿਆਨ ਪਗੜੀ ਲਾਹ ਕੇ ਅਤੇ Kirpan ਉਸ ਤੋਂ ਖੋਹ ਕੇ ਨਾਲੇ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਧਾਰਮਿਕ ਤੌਰ ਦੇ ਉੱਪਰ ਅਭੱਦਰ ਭਾਸ਼ਾ ਦਾ ਉਪਯੋਗ ਵੀ ਇਹਨਾਂ ਲੋਕਾਂ ਦੇ ਵੱਲੋਂ ਇਸ ਸਿੱਖ ਵੀਰ ਦੇ ਵਾਸਤੇ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਨਾਲ ਦੀ ਨਾਲ ਇਹਨਾਂ ਦੀ ਵਧੀਕੀ ਨੂੰ ਲਗਾਤਾਰ ਵਧਦੀ ਵੇਖ ਕੇ ਲੋਕਾਂ ਨੇ ਇੱਕ ਦੋਸ਼ੀ ਨੂੰ ਫੜਿਆ ਅਤੇ ਰਤਨ ਲਾਲ ਚੌਂਕੀ ਪੁਲਿਸ ਥਾਣੇ ਨੂੰ ਸੌਂਪ ਦਿੱਤਾ ਅਤੇ ਪੀੜਤ ਨੇ ਆਰੋਪੀਆਂ ਦੇ ਖਿਲਾਫ ਮੁਕੱਦਮਾ ਵੀ ਦਰਜ ਕਰਵਾਇਆ ਹੈ। ਜੀ ਹਾਂ, ਦੱਸ ਦਈਏ ਕਿ ਗੁਜੈਨੀ ਦੇ ਵਿੱਚ ਇਹ ਸਾਰਾ ਮਾਮਲਾ ਵਾਪਰਿਆ ਹੈ, ਜੋ ਕਿ Kanpur ਦੇ ਵਿੱਚ ਪੈਂਦੀ ਹੈ। ਗੁਜੈਨੀ ਦੇ ਵਿੱਚ ਸਿੱਖ ਆਟੋ ਚਾਲਕ ਨੂੰ ਦੋ ਨਸ਼ੇਬਾਜ਼ ਚਾਲਕਾਂ ਨੇ ਕੁੱਟਿਆ ਹੈ ਅਤੇ ਇਸ ਸਭ ਦੇ ਦਰਮਿਆਨ ਉਹਨਾਂ ਦੇ ਵੱਲੋਂ ਜਦੋਂ ਬੇਅਦਬੀ ਕੀਤੀ ਜਾਂਦੀ ਹੈ ਪੰਜ ਕਕਾਰਾਂ ਦੇ ਵਿੱਚੋਂ ਇੱਕ ਪਗੜੀ ਅਤੇ Kirpan ਦੀ ਵੀ, ਤਾਂ ਖਾਸ ਤੌਰ ਦੇ ਉੱਪਰ ਲੋਕਾਂ ਦੇ ਵੱਲੋਂ ਵੀ ਇਸ ਮੌਕੇ ਦੇ ਉੱਪਰ ਜੋ ਇੱਕ ਦੋਸ਼ੀ ਸੀ ਉਸ ਨੂੰ ਫੜ ਲਿਆ ਜਾਂਦਾ ਹੈ ਅਤੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਖੈਰ, ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਬੱਰਾ ਸਾਤ ਨਿਵਾਸੀ ਜੈਦੀਪ ਸਿੰਘ ਨੇ ਇਸ ਦੇ ਬਾਰੇ ਵਿੱਚ ਦੱਸਿਆ ਹੈ ਕਿ ਉਹ ਆਟੋ ਚਾਲਕ ਹੈ ਅਤੇ ਸੋਮਵਾਰ ਸ਼ਾਮ ਨੂੰ ਉਹ ਗੁਜੈਨੀ ਦੇ ਕੋਲ ਹਾਈਵੇ ਦੇ ਕਿਨਾਰੇ ਆਟੋ ਦੇ ਉੱਪਰ ਬੈਠ ਕੇ ਸਵਾਰੀਆਂ ਦਾ ਇੰਤਜ਼ਾਰ ਕਰ ਰਿਹਾ ਸੀ। ਉਦੋਂ ਹੀ ਗੁਜੈਨੀ ਨਿਵਾਸੀ ਆਟੋ ਚਾਲਕ ਸੋਨੂ ਸਵਿਤਾ ਅਤੇ ਨਸ਼ੇ ਦੀ ਹਾਲਤ ਦੇ ਵਿੱਚ ਉਸ ਦੇ ਕੋਲ ਆਉਂਦੇ ਨੇ ਅਤੇ ਉਸ ਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਆਟੋ ਹਟਾਉਣ ਦੇ ਵਾਸਤੇ ਕਹਿੰਦੇ ਨੇ ਅਤੇ ਉਸ ਦੇ ਧਰਮ ਦੇ ਬਾਰੇ ਵਿੱਚ ਅਭੱਦਰ ਭਾਸ਼ਾ ਦਾ ਉਪਯੋਗ ਕਰਕੇ ਉਸ ਦੇ ਉੱਪਰ ਹਮਲਾ ਵੀ ਕਰ ਦਿੰਦੇ ਨੇ। ਪਰੰਤੂ ਇਸ ਸਭ ਦੇ ਦਰਮਿਆਨ ਮਹਿਲਾਵਾਂ ਨੇ ਕਾਫੀ ਜ਼ਿਆਦਾ ਬਹਾਦਰੀ ਦਾ ਮੁਜ਼ਾਹਰਾ ਕੀਤਾ, ਕਿਉਂਕਿ ਕੁੱਟਮਾਰ ਹੁੰਦੀ ਵੇਖ ਕੇ ਉਹਨਾਂ ਦੇ ਵੱਲੋਂ ਕੋਲ ਹੀ ਮੌਜੂਦ ਹੋਣ ਦੇ ਕਰਕੇ ਉਹਨਾਂ ਨੇ ਅੱਗੇ ਆ ਕੇ ਇਸ ਨੌਜਵਾਨ ਨੂੰ ਬਚਾਇਆ ਅਤੇ ਲੋਕਾਂ ਨੇ ਸੋਨੂ ਨੂੰ ਦਬੋਚ ਕੇ, ਜੋ ਕਿ ਉਸ ਵਕਤ ਨਸ਼ੇ ਦੀ ਹਾਲਤ ਦੇ ਵਿੱਚ ਸੀ, ਅਤੇ ਰਤਨ ਲਾਲ ਨਗਰ ਚੌਂਕੀ ਪੁਲਿਸ ਨੂੰ ਸੌਂਪ ਦਿੱਤਾ। ਗੋਬਿੰਦ ਨਗਰ ਥਾਣਾ ਪ੍ਰਭਾਰੀ ਪ੍ਰਸ਼ਾਂਤ ਕੁਮਾਰ ਮਿਸ਼ਰਾ ਨੇ ਇਸ ਦੇ ਬਾਰੇ ਵਿੱਚ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਦੋਵੇਂ ਹੀ ਦੋਸ਼ੀਆਂ ਦੇ ਖਿਲਾਫ ਤਹਿਰੀਰ ਦੇ ਆਧਾਰ ਦੇ ਉੱਪਰ ਮੁਕੱਦਮਾ ਦਰਜ ਕੀਤਾ ਗਿਆ ਹੈ। ਪਰੰਤੂ ਜੇਕਰ ਉੱਤਰ ਪ੍ਰਦੇਸ਼ ਦੇ ਵਿੱਚ ਵੇਖਿਆ ਜਾਵੇ ਤਾਂ Kanpur ਦੇ ਗੁਜੈਨੀ ਦੇ ਵਿੱਚ ਵਾਪਰਿਆ ਇਹ ਜਿਹੜਾ ਮਾਮਲਾ ਹੈ, ਇਹ ਇਕਲੌਤਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਸਾਰੇ ਮਾਮਲੇ ਅਜਿਹੇ ਵੇਖਣ ਨੂੰ ਅਤੇ ਸੁਣਨ ਨੂੰ ਮਿਲਦੇ ਰਹੇ ਨੇ, ਜਿਨ੍ਹਾਂ ਦੇ ਵਿੱਚ ਦੋਸ਼ੀਆਂ ਦੇ ਵੱਲੋਂ ਸਿੱਖਾਂ ਦੇ ਉੱਪਰ ਵਧੀਕੀਆਂ ਕੀਤੀਆਂ ਜਾਂਦੀਆਂ ਨੇ ਜਾਂ ਫਿਰ ਉਹਨਾਂ ਦੇ ਬਾਰੇ ਵਿੱਚ ਅਭੱਦਰ ਭਾਸ਼ਾ ਦਾ ਉਪਯੋਗ ਕੀਤਾ ਜਾਂਦਾ ਰਿਹਾ ਹੈ। ਪਰੰਤੂ ਕਦੋਂ ਇਸ ਸਭ ਦੇ ਉੱਪਰ ਕਿਸੇ ਪ੍ਰਕਾਰ ਦੀ ਪੱਕੀ ਲਗਾਮ ਕਸੀ ਜਾਵੇਗੀ, ਇਸ ਦੇ ਬਾਰੇ ਵਿੱਚ ਫਿਲਹਾਲ ਹਾਲੇ ਕੋਈ ਵੀ ਪੱਕੇ ਤੌਰ ਦੇ ਉੱਪਰ ਸਾਫ਼ ਸਪਸ਼ਟ ਸ਼ਬਦਾਂ ਦੇ ਵਿੱਚ ਕਹਿਣ ਨੂੰ ਰਾਜ਼ੀ ਨਹੀਂ ਹੈ। ਬਾਕੀ ਤੁਸੀਂ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।